ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਘਰ ਦੂਜਾ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤੈ ਤੁਮ ਰਾਖਨ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮੈਂ, ਤਾਰੋ ਤਾਰਨ ਹਾਰੇ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤੈ ਤੁਮ ਰਾਖਨ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮੈਂ, ਤਾਰੋ ਤਾਰਨ ਹਾਰੇ। ਮਾਧੋ ਤੂ ਠਾਕੁਰੁ ਸਿਰਿ ਮੋਰਾ, ਈਹਾ ਊਹਾ ਤੁਹਾਰੋ ਧੁਰਾ। ਰਹਾਉ। ਕੀਤੇ ਕੋ ਮੇਰਾ ਸਮਾਨੈ, ਕਰਨਹਾਰ ਤ੍ਰਿਣ ਜਾਣੈ। ਤੂੰ ਦਾਤਾ ਮੰਗਨ ਕੋ ਸਗਲੇ, ਦਾਨ ਦੇ ਪ੍ਰਭ ਭਾਨੈ। ਖਿਨ ਮੈਂ ਅਵਰ ਖਿਨੈ ਮੈਂ ਅਵਰਾ, ਅਚਰਜ ਚਲਤ ਤੁਮਾਰੇ। ਰੂੜੋ ਗੂੜੋ ਗਹਿਰ ਗੰਭੀਰੋ, ਊਚੋ ਅਗਮ ਅਪਾਰੇ। ਸਾਧ ਸੰਗ ਜੋ ਤੁਮੈ ਮਿਲਾਇਓ, ਤਉ ਸੁਣੀ ਤੁਮਾਰੀ ਬਾਣੀ। ਆਨੰਦ ਭਇਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ। ਸਾਧ ਸੰਗ ਜੋ ਤੁਮੈ ਮਿਲਾਇਓ, ਤਉ ਸੁਣੀ ਤੁਮਾਰੀ ਬਾਣੀ। ਆਨੰਦ ਭਇਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ, ਅੱਜ ਦਾ ਇਹ ਪਾਵਨ ਹੁਕਮਨਾਮਾ ਜਿਸ ਦਾ ਆਪ ਜੀ ਨੇ ਪਾਠ ਬੜੇ ਹੀ ਪਿਆਰ ਸਤਿਕਾਰ ਤੇ ਸ਼ਰਧਾ ਭਾਵਨਾ ਨਾਲ ਸਰਵਣ ਕੀਤਾ ਹੈ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜੋ ਕਿ ਰਾਗ ਸੋਰਠ ਦੇ ਅੰਦਰ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ 613 ਅਤੇ 14 ਤੇ ਸੁਭਾਏਮਾਨ ਹੈ। ਸੋ ਆਓ ਸਾਧ ਸੰਗਤ, ਜਿੱਥੇ ਆਪ ਜੀ ਨੇ ਪਾਠ ਸਰਵਣ ਕੀਤਾ ਹੈ, ਉੱਥੇ ਅੱਜ ਦੇ ਇਸ ਪਾਵਨ ਸ਼ਬਦ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਾਨੂੰ ਤੁਹਾਨੂੰ ਕੀ ਸਿੱਖਿਆ ਦਿੱਤੀ ਹੈ, ਉਸ ਨੂੰ ਸਮਝਣ ਦਾ ਇੱਕ ਨਿਮਾਣਾ ਜਿਹਾ ਯਤਨ ਕਰੀਏ। ਸਾਧ ਸੰਗਤ, ਅੱਜ ਦੇ ਪਾਵਨ ਸ਼ਬਦ ਦਾ ਜੋ ਸੈਂਟਰਲ ਆਈਡੀਆ ਹੈ, ਜੋ ਕੇਂਦਰੀ ਭਾਵ ਹੈ, ਉਹ ਇਹ ਹੈ, ਮਾਧੋ ਤੂੰ ਠਾਕੁਰ ਸਿਰ ਮੋਰਾ। ਹੇ ਮੇਰੇ ਪ੍ਰਭੂ, ਤੂੰ ਹੀ ਮੇਰਾ ਰਾਖਾ ਹੈ, ਤੂੰ ਹੀ ਹਰ ਜਗ੍ਹਾ ਤੇ ਮੇਰਾ ਮਦਦਗਾਰ ਬਣਨ ਵਾਲਾ ਹੈ। ਤੇਰੇ ਤੋਂ ਬਿਨਾਂ ਮੇਰਾ ਹੋਰ ਕੋਈ ਰਾਖਾ ਨਹੀਂ। ਔਰ ਕੇਵਲ ਇਸ ਦੁਨੀਆ ਤੇ ਨਹੀਂ, ਈਹਾ ਊਹਾ ਤੁਹਾਰੋ ਤੋਰਾ, ਇਸ ਲੋਕ ਵਿੱਚ ਅਤੇ ਪਰਲੋਕ ਵਿੱਚ ਕੇਵਲ ਇੱਕ ਤੇਰਾ ਹੀ ਮੈਨੂੰ ਆਸਰਾ ਹੈ, ਤੇਰੇ ਤੋਂ ਬਿਨਾਂ ਮੇਰੀ ਹੋਰ ਕੋਈ ਵੀ ਬਾਂਹ ਪਕੜਨ ਵਾਲਾ ਨਹੀਂ। ਯਕੀਨ ਜਾਣਿਓ, ਅੱਜ ਦੇ ਪਾਵਨ ਸ਼ਬਦ ਦੇ ਅੰਦਰ ਵੀ ਸਤਿਗੁਰਾਂ ਨੇ ਉਸ ਇੱਕ ਨਾਲ ਜੋੜਨ ਦਾ ਹੀ ਯਤਨ ਕੀਤਾ। ਜੇ ਸਮੁੱਚੀ ਬਾਣੀ ਨੂੰ ਪੜ੍ਹ ਕੇ ਵੇਖੀਏ ਤੇ ਸਤਿਗੁਰਾਂ ਨੇ ਹਰ ਇੱਕ ਹੀਲਾ ਵਸੀਲਾ ਵਰਤਿਆ, ਹਰ ਇੱਕ ਕੋਸ਼ਿਸ਼, ਹਰ ਇੱਕ ਯਤਨ ਕੀਤਾ ਕਿ ਭਲਿਆ ਤੂੰ ਕਿਤੇ ਇੱਕ ਦਾ ਪੁਜਾਰੀ ਬਣ ਜਾਏ, ਤੇਰੇ ਅੰਦਰ ਕਿਤੇ ਇੱਕ ਲਈ ਵਿਸ਼ਵਾਸ ਬੈਠ ਜਾਏ, ਤੂੰ ਦਰ ਦਰ ਤੇ ਛੱਡਣਾ ਜਾਣਾ ਛੱਡ ਕੇ ਕੇਵਲ ਇੱਕ ਦਾ ਬਣ ਕੇ ਰਹਿ ਜਾਏ, ਤਾਂ ਕਿ ਤੇਰੇ ਜੀਵਨ 'ਚ ਕਿਤੇ ਆਤਮਿਕ ਆਨੰਦ ਆ ਜਾਏ। ਮਹਾਰਾਜ ਕਹਿੰਦੇ, ਮਾਧੋ ਤੂੰ ਠਾਕੁਰ ਸਿਰ ਮੋਰਾ, ਹੇ ਮੇਰੇ ਪ੍ਰਭੂ, ਤੂੰ ਹੀ ਮੇਰੇ ਸਿਰ ਤੇ ਰਾਖਾ, ਤੇਰੇ ਤੋਂ ਬਿਨਾਂ ਮੇਰੀ ਹੋਰ ਕੌਣ ਰਾਖੀ ਕਰ ਸਕਦਾ? ਈਹਾ ਊਹਾ ਤੁਹਾਰੋ ਤੋਰਾ, ਇਸ ਲੋਕ ਵਿੱਚ ਤੇ ਕਿਤੇ ਰਿਹਾ, ਪਰਲੋਕ ਵਿੱਚ ਵੀ ਕੇਵਲ ਤੂੰ ਹੀ ਬਾਂਹ ਫੜਨ ਵਾਲਾ। ਇਹਨਾਂ ਪਾਵਨ ਬਚਨਾਂ ਦੀ ਅੱਗੇ ਸਤਿਗੁਰਾਂ ਨੇ ਖੁਦ ਵਿਆਖਿਆ ਕੀਤੀ। ਸੋਰਠ ਮਹਿਲਾ ਪੰਜਵਾਂ, ਜਿਵੇਂ ਪਹਿਲਾਂ ਬੇਨਤੀ ਕੀਤੀ, ਰਾਗ ਸੋਰਠ ਦਾ ਪੰਜਵੇਂ ਪਾਤਸ਼ਾਹ ਦਾ ਸ਼ਬਦ, ਘਰ ਦੂਜਾ, ਦੂਜੇ ਘਰ ਵਿੱਚ ਇਸ ਸ਼ਬਦ ਨੂੰ ਗਾਣ ਦੀ ਹਦਾਇਤ ਦਿੱਤੀ। ਮਾਤ ਗਰਭ ਮੇ ਆਪਨ ਸਿਮਰਨ ਦੇ, ਤੈਂ ਤੁਮ ਰਾਖਨ ਹਾਰੇ। ਏ ਮਾਲਕਾ, ਮੈਂ ਕਿਉਂ ਕਹਿ ਰਿਹਾ ਕਿ ਤੂੰ ਹੀ ਮੇਰੇ ਸਿਰ ਤੇ ਰਾਖਾ? ਉਹਦਾ ਕਾਰਨ ਹੈ ਕਿਉਂਕਿ ਤੂੰ ਹੀ ਮੈਨੂੰ ਮਾਤਾ ਦੇ ਗਰਭ ਵਿੱਚ ਆਪਣਾ ਸਿਮਰਨ ਦੇ ਕੇ ਮੇਰੀ ਰੱਖਿਆ ਕੀਤੀ, ਤੇ ਮੈਂ ਕਿਉਂ ਨਾ ਆਖਾਂ ਕਿ ਤੂੰ ਹੀ ਮੇਰਾ ਰਾਖਾ ਹੈ। ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾਢਾ ਜੀਉ। ਇਸ ਕਰਕੇ ਮੇਰੇ ਅੰਦਰ ਵਿਸ਼ਵਾਸ ਹੈ ਕਿ ਹਰ ਜਗ੍ਹਾ ਤੇ ਤੂੰ ਹੀ ਸਾਡੀ ਰਾਖੀ ਕਰਨ ਵਾਲਾ। ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈਂ ਤੁਮ ਰਾਖਨਹਾਰੇ। ਮਾਲਕਾ, ਤੈਨੂੰ ਮੈਂ ਕਿਉਂ ਨਾ ਰਾਖਾ ਸਮਝਾਂ, ਕਿਉਂਕਿ ਮਾਂ ਦੀ ਗਰਭ ਵਿੱਚ ਤੂੰ ਮੇਰਾ ਸਹਾਈ ਹੋਇਆ, ਆਪਣਾ ਸਿਮਰਨ ਦੇ ਕੇ ਤੂੰ ਮੇਰੀ ਰਾਖੀ ਕੀਤੀ। ਤਾਂ ਫਿਰ ਮੇਰੀ ਇੱਕ ਅਰਦਾਸ ਹੈ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨਹਾਰੇ। ਹੇ ਮਾਲਕਾ, ਇਹ ਵਿਕਾਰਾਂ ਦੇ ਸਮੁੰਦਰ ਦੀਆਂ ਲਹਿਰਾਂ ਵਿੱਚ ਮੇਰਾ ਜੀਵਨ ਡੁੱਬਦਾ ਜਾ ਰਿਹਾ। ਕਰ ਕਿਰਪਾ, ਮੇਰੀ ਬਾਂਹ ਪਕੜ ਕੇ ਇਹਨਾਂ ਵਿਕਾਰਾਂ ਦੇ ਸਮੁੰਦਰ ਦੀਆਂ ਲਹਿਰਾਂ ਵਿੱਚੋਂ ਬਾਹਰ ਕੱਢ ਦੇ। ਇੱਥੇ ਪੈਰ ਪੈਰ ਤੇ ਤੁਸੀਂ ਦੇਖਿਓ ਸਾਧ ਸੰਗਤ, ਸਾਨੂੰ ਵਿਕਾਰ ਜਿਹੜੇ ਨੇ ਘੇਰਾ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਕਿਤੇ ਗੁਰੂ ਦਾ ਸ਼ਬਦ ਕੋਲ ਹੋਵੇ ਤੇ ਸੱਚ ਫਿਰ ਬੰਦਾ ਇਹਨਾਂ ਵਿਕਾਰਾਂ ਤੋਂ ਬਚ ਜਾਂਦਾ ਹੈ। ਤਾਂ ਹੀ ਤਾਂ ਮਹਾਰਾਜ ਕਹਿੰਦੇ, ਆਖਿਆ ਕਰ ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਪਾਇ ਨ ਸਾਕੈ ਜਾਲੇ। ਤੈਨੂੰ ਗੁਰੂ ਨੇ ਇਹੋ ਜਿਹੇ ਗੁਰੂ ਨਾਲ ਜੋੜਿਆ ਜਿਹੜਾ ਹਰ ਜਗ੍ਹਾ ਤੇ ਤੇਰਾ ਮਦਦਗਾਰ ਹੋ ਸਕਦਾ। ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨਹਾਰੇ। ਮਾਲਕਾ, ਜੇ ਤੂੰ ਮਾਤਾ ਦੀ ਗਰਭ ਵਿੱਚ ਮੇਰੀ ਰੱਖਿਆ ਕੀਤੀ, ਤਾਂ ਫਿਰ ਇਹ ਸੰਸਾਰ ਸਮੁੰਦਰ ਜਿਹੜਾ, ਇਹ ਵਿਕਾਰਾਂ ਦੇ ਸਮੁੰਦਰ ਦੀਆਂ ਡੂੰਘੀਆਂ ਲਹਿਰਾਂ ਵਿੱਚ ਜੀਵਨ ਜਦੋਂ ਫਸ ਜਾਏ, ਤਾਂ ਮਾਲਕਾ ਮੇਰੀ ਬਾਂਹ ਪਕੜ ਕੇ ਬਾਹਰ ਕੱਢ ਲਈਂ, ਕਿਉਂਕਿ ਤੂੰ ਹੀ ਤਾਰਨਹਾਰ ਹੈ ਨਾ, ਤੂੰ ਹੀ ਇਹ ਸੰਸਾਰ ਸਮੁੰਦਰ ਤੋਂ ਬਾਹਰ ਕੱਢਣ ਵਾਲਾ। ਮਾਧੋ ਤੂ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਧੋਰਾ। ਰਹਾਉ। ਅੱਗੇ ਫਿਰ ਸਾਡੇ ਜੀਵਾਂ ਦੀ ਹਾਲਤ ਦੱਸੀ ਹੈ ਜੀ। ਮਹਾਰਾਜ ਕਹਿੰਦੇ, ਕੀਤੇ ਕੋ ਮੇਰਾ ਸਮਾਨੈ, ਕਰਨਹਾਰ ਤ੍ਰਿਣ ਜਾਣੈ। ਦੇਖੋ, ਵਿਚਾਰ ਦੀ ਕਿੰਨੀ ਜ਼ਰੂਰਤ ਪੈਂਦੀ ਹੈ। ਜੇ ਵਿਚਾਰ ਨਹੀਂ ਕਰਾਂਗੇ ਤੇ ਗੱਲ ਸਮਝ ਨਹੀਂ ਆਣੀ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਹੇ ਪ੍ਰਭੂ, ਤੇਰੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਆਪਾਂ ਮੇਰੂ ਪਰਬਤ ਦੇ ਸਮਾਨ ਸਮਝ ਲਿਆ, ਭਾਵ ਤੇਰੀਆਂ ਦਾਤਾਂ ਨੂੰ ਆਪਾਂ ਵੱਡਿਆਂ ਕਰਕੇ ਸਮਝ ਲਿਆ, ਪਰ ਜਦੋਂ ਤੇਰੀ ਵਾਰੀ ਆਈ, ਤੈਨੂੰ ਆਪਾਂ ਇੱਕ ਤੀਲੇ ਦੇ ਸਮਾਨ ਸਮਝਿਆ। ਕਿੰਨੀ ਕਮਾਲ ਦੀ ਗੱਲ ਹੈ। ਜਿਹੜਾ ਦਾਤਾਂ ਦੇਣ ਵਾਲਾ, ਉਹਨੂੰ ਆਪਾਂ ਕੁਝ ਨਹੀਂ ਸਮਝਿਆ, ਤੇ ਜਿਨ ਦਾਤਾਂ ਦਿੱਤੀਆਂ, ਦਾਤਾਂ ਨੂੰ ਆਪਾਂ ਵੱਡੀਆਂ ਕਰਕੇ ਮੰਨ ਲਿਆ। ਤਾਂ ਹੀ ਗੁਰੂ ਪਾਤਸ਼ਾਹ ਕਹਿੰਦੇ, ਦਾਤ ਪਿਆਰੀ ਵਿਸਰਿਆ ਦਾਤਾਰਾ। ਸਾਨੂੰ ਦਾਤਾਂ ਚੰਗੀਆਂ ਲੱਗਦੀਆਂ ਨੇ, ਪਰ ਦਾਤਾਂ ਦੇਣ ਵਾਲਾ ਭੁੱਲ ਜਾਂਦਾ। ਕੀਤੇ ਕੋ ਮੇਰਾ ਸਮਾਨੈ, ਇੱਥੇ ਮੇਰਾ ਦਾ ਅਰਥ ਹੈ ਮੇਰੂ ਪਰਬਤ। ਕਹਿਣ ਲੱਗੇ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਤੇ ਮੇਰੂ ਪਰਬਤ ਦੇ ਸਮਾਨ ਸਮਝ ਲੈਂਦਾ, ਤੇ ਕਰਨਹਾਰ ਤ੍ਰਿਣ ਜਾਣੈ, ਤੇ ਉਹ ਕਰਨਹਾਰ, ਉਹ ਪਰਮਾਤਮਾ ਸਭ ਕੁਝ ਕਰਨ ਵਾਲਾ, ਤ੍ਰਿਣ ਕਹਿੰਦੇ ਨੇ ਤੀਲੇ ਨੂੰ, ਉਹਨੂੰ ਇੱਕ ਤੀਲੇ ਦੇ ਸਮਾਨ ਸਮਝਦਾ। ਤੂੰ ਦਾਤਾ ਮੰਗਨ ਕੋ ਸਗਲੀ, ਦਾਨ ਦੇ ਪ੍ਰਭ ਭਾਨੈ। ਪਰ ਜੀਵ ਨੂੰ ਪਤਾ ਨਹੀਂ ਕਿ ਹੇ ਪ੍ਰਭੂ, ਤੂੰ ਹੀ ਸਾਰੀਆਂ ਦਾਤਾਂ ਦੇਣ ਵਾਲਾ, ਸਾਰੇ ਜੀਵ ਤੇਰੇ ਦਰ ਤੋਂ ਮੰਗਦੇ ਨੇ, ਪਰ ਤੂੰ ਸਾਰਿਆਂ ਨੂੰ ਆਪਣੀ ਰਜ਼ਾ ਅਨੁਸਾਰ ਦਿੰਦਾ, ਸਾਰਿਆਂ ਦੀ ਝੋਲੀ ਵਿੱਚ ਆਪਣੀ ਮਰਜ਼ੀ ਨਾਲ ਦਾਤ ਪਾਉਂਦਾ। ਹਰ ਇੱਕ ਦਾ ਆਪਣਾ ਆਪਣਾ ਪਿਆਰ, ਆਪਣੀ ਆਪਣੀ ਅਵਸਥਾ, ਸਾਰਿਆਂ ਦੇ ਜੀਵਨ ਨੂੰ ਦੇਖ ਕੇ ਉਹਨਾਂ ਦੀ ਝੋਲੀ 'ਚ ਦਾਤਾਂ ਪਾਉਂਦਾ ਜਾਂਦਾ। ਤਾਂ ਇੱਕ ਬਚਨ ਬਾਰ-ਬਾਰ ਕਹਿਣਾ ਹੁੰਦਾ, ਸਤਿਗੁਰ ਸਦਾ ਦਿਆਲ ਹੈ ਭਾਈ। ਉਹ ਸਤਿਗੁਰੂ ਇੰਨਾ ਦਿਆਲ ਹੈ, ਬਿਨ ਭਾਗਾਂ ਕਿਆ ਪਾਈਐ, ਏਕ ਨਦਰ ਕਰ ਵੇਖੈ ਸਭ ਉੱਪਰ, ਜਿਹਾ ਭਾਉ ਤੇਹਾ ਫਲ ਪਾਈਐ। ਉਹ ਤੇ ਸਾਰਿਆਂ ਨੂੰ ਇੱਕ ਨਿਗਾਹ ਨਾਲ ਵੇਖਦਾ, ਪਰ ਜਿਹੋ ਜਿਹਾ ਸਾਡਾ ਪਿਆਰ ਹੁੰਦਾ, ਜਿਹੋ ਜਿਹੀ ਭਾਵਨਾ ਹੁੰਦੀ, ਉਹੋ ਜਿਹਾ ਫਲ ਸਾਨੂੰ ਮਿਲ ਜਾਂਦਾ। ਮਹਾਰਾਜ ਕਹਿੰਦੇ, ਖਿਨ ਮੇ ਅਵਰ ਖਿਨੈ ਮੇ ਅਵਰਾ, ਅਚਰਜ ਚਲਤ ਤੁਮਾਰੇ। ਹੇ ਮਾਲਕਾ, ਤੇਰੇ ਹੈਰਾਨ ਕਰਨ ਵਾਲੇ ਮੈਂ ਕੌਤਕ ਵੇਖਣਾ। ਉਹ ਕਿਹੜੇ ਕੌਤਕ ਨੇ? ਕਿ ਤੂੰ ਇੱਕ ਖਿੰਨ ਵਿੱਚ ਹੀ ਕੁਝ ਦਾ ਕੁਝ ਬਣਾ ਕੇ ਰੱਖ ਦੇਣਾ। ਤੈਨੂੰ ਕੋਈ ਔਖਾਈ ਥੋੜ੍ਹੀ ਲੱਗਦੀ ਹੈ, ਤੈਨੂੰ ਕੋਈ ਮੁਸ਼ਕਲ ਥੋੜ੍ਹੀ ਲੱਗਦੀ। ਤੂੰ ਇੱਕ ਖਿੰਨ ਵਿੱਚ ਸਭ ਕੁਝ ਤਹਿਸ ਨਹਿਸ ਕਰਕੇ ਜੋ ਕੁਝ ਕਰਨਾ ਚਾਹੇ ਤੂੰ ਕਰ ਸਕਦਾ। ਖਿਨ ਮੇ ਅਵਰ ਖਿਨੈ ਮੇ ਅਵਰਾ, ਇੱਕ ਖਿੰਨ ਵਿੱਚ ਕੁਝ ਦਾ ਕੁਝ ਬਣਾ ਕੇ ਰੱਖ ਦਿੰਦਾ। ਬੰਦੇ ਨੇ ਕਈ ਵਾਰੀ ਸੋਚਿਆ ਕੁਝ ਹੋਰ ਹੁੰਦਾ ਤੇ ਹੋ ਕੁਝ ਹੋਰ ਜਾਂਦਾ। ਅਚਰਜ ਚਲਤ ਤੁਮਾਰੇ, ਇਹ ਤੇਰੇ ਹੈਰਾਨ ਕਰਨ ਵਾਲੇ ਕੌਤਕ ਨੇ। ਰੂੜੋ ਗੂੜੋ ਗਹਿਰ ਗੰਭੀਰੋ, ਊਚੋ ਅਗਮ ਅਪਾਰੇ। ਇਹ ਅਪਹੁੰਚ ਤੇ ਬੇਅੰਤ ਪ੍ਰਭੂ, ਤੂੰ ਹੀ ਸਭ ਤੋਂ ਉੱਚਾ ਹੈ, ਤੂੰ ਹੀ ਸਭ ਤੋਂ ਸੋਹਣਾ ਹੈ। ਤੇਰੇ ਤੱਕ ਕਿਸੇ ਦੀ ਪਹੁੰਚ ਨਹੀਂ, ਕਿਉਂਕਿ ਤੂੰ ਗੁਪਤ ਰੂਪ ਵਿੱਚ ਸਾਰੇ ਸੰਸਾਰ ਤੇ ਵਿਚਰ ਰਿਹਾ। ਹੁਣ ਅੱਜ ਦੇ ਸ਼ਬਦ ਦੀ ਸੰਪੂਰਨਤਾ ਕਰਦਿਆਂ ਹੋਇਆਂ ਗੁਰੂ ਅਰਜਨ ਦੇਵ ਪਾਤਸ਼ਾਹ ਕੀ ਕਿਰਪਾ ਕਰਦੇ ਨੇ। ਮਹਾਰਾਜ ਕਹਿੰਦੇ, ਸਾਧ ਸੰਗ ਜੋ ਤੁਮੇ ਮਿਲਾਇਓ, ਤਉ ਸੁਣੀ ਤੁਮਾਰੀ ਬਾਣੀ। ਹੇ ਭਾਈ, ਜਿਸ ਮਨੁੱਖ ਨੂੰ ਉਸ ਮਾਲਕ ਨੇ ਕਿਰਪਾ ਕਰਕੇ, ਤਰਸ ਕਰਕੇ ਆਪਣੀ ਸਾਧ ਸੰਗਤ ਵਿੱਚ ਬਿਠਾ ਦਿੱਤਾ, ਉਸਨੇ ਫਿਰ ਸਾਧ ਸੰਗਤ ਵਿੱਚ ਆ ਕੇ ਇਹ ਪ੍ਰਭੂ ਤੇਰੀ ਸਿਫਤ ਸਲਾਹ ਦੀ ਬਾਣੀ ਸੁਣੀ। ਇੱਥੇ ਕੇਵਲ ਤਾਂ ਕੇਵਲ ਕੱਲ੍ਹ ਸ਼ਬਦ ਪੜ੍ਹਿਆ ਸੀ ਨਾ ਕੀਰਤਨ 'ਚ, ਤੇ ਕੁਝ ਕੁ ਮਿੰਟ ਵਿਚਾਰ ਕੀਤੀ ਸੀ, ਉਥੈ ਅੰਮ੍ਰਿਤ ਵੰਡੀਐ ਸੁਖੀਆ ਹਰ ਕਰਨੇ। ਮਨੁੱਖ ਨੂੰ ਸੁਖੀ ਕਰਨ ਵਾਸਤੇ ਸੰਗਤ ਵਿੱਚ ਅੰਮ੍ਰਿਤ ਰੂਪੀ ਬਾਣੀ ਦੀ ਵਰਖਾ ਹੁੰਦੀ ਹੈ, ਤੇ ਜਿਹੜੇ ਹਿਰਦੇ ਰੂਪੀ ਝੋਲੀ ਨੂੰ ਅੱਡ ਲੈਂਦੇ ਨੇ, ਉਹਦੇ ਵਿੱਚ ਅੰਮ੍ਰਿਤ ਪੈ ਜਾਂਦਾ ਹੈ, ਉਹ ਜੀਵਨ ਕਰਕੇ ਸੁਖੀ ਹੋ ਜਾਂਦੇ ਨੇ। ਸਾਧ ਸੰਗ ਜੋ ਤੁਮੇ ਮਿਲਾਇਓ, ਹੇ ਪ੍ਰਭੂ, ਜਿਨ੍ਹਾਂ ਨੂੰ ਤੂੰ ਆਪਣੀ ਸਾਧ ਸੰਗਤ ਵਿੱਚ ਮਿਲਾ ਲੈਣਾ, ਤੋ ਸੁਣੀ ਤੁਮਾਰੀ ਬਾਣੀ, ਫਿਰ ਉਹ ਆ ਕੇ ਤੇਰੀ ਸਿਫਤ ਸਲਾਹ ਦੀ ਬਾਣੀ ਸੁਣਦੇ ਨੇ। ਕੱਲ੍ਹ ਵੀ ਬੇਨਤੀ ਕੀਤੀ ਸੀ, ਜਿੰਨਾ ਸਮਾਂ ਆਪਾਂ ਗੁਰੂ ਕੋਲ ਰਹੀਏ, ਸਮਾਂ ਬਿਤਾਈਏ ਨਾ, ਕੋਸ਼ਿਸ਼ ਕਰੀਏ ਸਮਾਂ ਲੇਖੇ ਲੱਗ ਜਾਏ। ਬਾਣੀ ਦਾ ਇੱਕ ਇੱਕ ਅੱਖਰ ਕਿਤੇ ਸਾਡੇ ਅੰਦਰ ਚੱਲਦਾ ਜਾਏ, ਸਾਡੇ ਅੰਦਰ ਨੂੰ ਪਵਿੱਤਰ ਕਰਕੇ ਰੱਖ ਦੇ, ਫਿਰ ਅੰਦਰ ਬੈਠਾ ਉਹ ਭਗਵਾਨ ਮਿਲ ਜਾਏ। ਕਿਉਂ ਨਹੀਂ ਮਿਲਦਾ? ਕਿਉਂਕਿ ਸਾਡੇ ਔਰ ਪਰਮਾਤਮਾ ਦੇ ਦਰਮਿਆਨ ਇੱਕ ਪਰਦਾ ਬਣ ਗਿਆ। ਜਦੋਂ ਨੌਵੇਂ ਮਹੱਲੇ ਦੇ ਸ਼ਲੋਕਾਂ 'ਚ ਇੱਕ ਸ਼ਲੋਕ ਆਇਆ ਸੀ ਹਉਮੈ ਦਾ, ਇੱਕ ਬੜੀ ਪਿਆਰੀ ਪੰਕਤੀ ਕੁਦਰਤੀ ਉਸ ਦਿਨ ਸਾਹਮਣੇ ਆ ਗਈ। ਮਹਾਰਾਜ ਕਹਿੰਦੇ, ਧੰਨ ਪਿਰ ਕਾ ਇੱਕ ਹੀ ਸੰਗ ਵਾਸਾ, ਵਿੱਚ ਹਉਮੈ ਭੀਤ ਕਰਾਰੀ।
ਕਹਿੰਦੇ ਆਤਮਾ ਦਾ ਤੇ ਪਰਮਾਤਮਾ ਇੱਕੋ ਜਗ੍ਹਾ ਵਾਸਾ ਹੈ, ਪਰ ਅੰਦਰ ਇੱਕ ਹਉਮੈ ਦੀ ਕਰੜੀ ਦੀਵਾਰ ਖੜੀ ਹੋ ਗਈ ਹੈ। ਉਹ ਦੀਵਾਰ ਟੁੱਟੇ ਤੇ ਪਰਮਾਤਮਾ ਮਿਲੇ ਨਾ। ਪੰਕਤੀ ਫਿਰ ਸੁਣਿਓ। ਧੰਨ ਪਿਰ ਕਾ ਇੱਕ ਹੀ ਸੰਗ ਵਾਸਾ, ਵਿੱਚ ਹਉਮੈ ਭੀਤ ਕਰਾਰੀ। ਭੀਤ ਕਹਿੰਦੇ ਦੀਵਾਰ ਨੂੰ। ਉਹ ਦੀਵਾਰ ਬਣ ਗਈ ਹੈ, ਉਹ ਟੁੱਟੇਗੀ ਤੇ ਪਰਮਾਤਮਾ ਦਾ ਦੀਦਾਰ ਹੋਵੇਗਾ। ਸਾਧ ਸੰਗ ਜੋ ਤੁਮੇ ਮਿਲਾਇਓ, ਤੋ ਸੁਣੀ ਤੁਮਾਰੀ ਬਾਣੀ। ਆਨੰਦ ਭਇਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਵਾਣੀ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਜਦੋਂ ਫਿਰ ਜੀਵ ਸੰਗਤ ਵਿੱਚ ਆਂਦਾ, ਇੱਥੇ ਆ ਕੇ ਉਸ ਵਾਸਨਾ ਰਹਿਤ ਪਰਮਾਤਮਾ ਦਾ ਸੰਗਤ ਵਿੱਚ ਦਰਸ਼ਨ ਕਰਦਾ। ਮਹਾਰਾਜ ਕਹਿੰਦੇ ਨੇ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਕਿਰਤ ਸੰਜੋਗੀ ਪਾਇਆ ਭਾਲ, ਸਾਧ ਸੰਗਤ ਮੈਂ ਵਸੈ ਗੋਪਾਲ। ਉਹ ਸੰਗਤ ਵਿੱਚ ਵਸਦਾ ਪਰਮਾਤਮਾ ਜਦੋਂ ਵੇਖਦਾ ਤੇ ਉਹਦੇ ਜੀਵਨ 'ਚ ਆਤਮਿਕ ਆਨੰਦ ਆ ਜਾਂਦਾ, ਉਹਦਾ ਹਿਰਦਾ ਗਦ-ਗਦ ਹੋ ਉੱਠਦਾ। ਉਹਨੂੰ ਦੁਨੀਆ ਤੇ ਕਿਸੇ ਚੈਨ ਨਹੀਂ ਆਇਆ, ਕਿਤੇ ਸੁੱਖ ਨਹੀਂ ਮਿਲਿਆ। ਜਦੋਂ ਸੰਗਤ ਵਿੱਚ ਆਇਆ ਤੇ ਉਹ ਹੈਰਾਨ ਹੋ ਜਾਂਦਾ ਹੈ, ਮੈਂ ਤੇ ਸੁੱਖਾਂ ਦੀ ਭਾਲ ਵਾਸਤੇ ਸੰਸਾਰ ਤੇ ਭਟਕਦਾ ਸਾਂ, ਇਹ ਮਾਲਕਾ ਤੇਰਾ ਕੋਟਾਨ ਕੋਟ ਸ਼ੁਕਰ ਹੈ, ਉਹ ਸੁੱਖ ਮੈਨੂੰ ਤੇਰੀ ਗੋਦ ਵਿੱਚੋਂ ਮਿਲਿਆ। ਇਤਨੀਆਂ ਕੁ ਬੇਨਤੀਆਂ ਪ੍ਰਵਾਨ, ਬੇਅੰਤ ਭੁੱਲਾਂ ਹੋ ਜਾਂਦੀਆਂ, ਉਮੀਦ ਹੈ ਆਪ ਜੀ ਬਖਸ਼ ਦੇਵੋਗੇ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸੁਮੇਲ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।